60 ਦਾ ਸੌਦਾ ਦਿਖਾਉਣਾ ਜੀ ਤੁਹਾਨੂੰ ਲਾਈਵ ਤਲਵੰਡੀ ਸਾਬੋ ਮੰਡੀ ਤੇ, ਜੁੜੇ ਰਹੋ।
ਹਾਂ। ਉਹ ਬਾਈ ਨਾ ਵਿਕੇ 25 ਦਾ ਨਾ।
ਕਿਹੜਾ ਮਾਡਲ ਹੈ?
2006 ਮਾਡਲ, ਟਰੈਕਟਰ ਦਾ ਚੰਗਾ ਡੀਲੈਕਸ।
ਅੱਛਾ ਅੱਛਾ।
ਕਰਤਾ ਸ਼ੁਰੂ।
ਹੋਰ?
ਚਲੋ।
ਦੇਖਦੇ ਆ ਤੁਸੀਂ ਚੰਗੇ ਹੋ ਕਿ ਮਾੜੇ ਹੋ।
ਆ ਲੈ, ਮੈਂ ਤੈਨੂੰ ਪੁੱਛਿਆ 97,000 ਦਾ।
ਟਰੈਕਟਰ ਵੀ ਦਿਖਾਵਾਂਗੇ ਤੁਹਾਨੂੰ ਭਰਾ, ਵੀਡੀਓ ਨਾਲ ਬਣੇ ਰਹੋ ਵੀਰੇ ਵੀ ਕਿਵੇਂ ਸੌਦਾ ਹੁੰਦਾ ਮੰਡੀ ਤੇ।
ਕੁਝ ਵੀ ਨਹੀਂ ਹੋਇਆ।
ਹਾਂਜੀ, ਮੈਂ ਆ ਗਿਆ, ਮੈਂ ਟਰੈਕਟਰ ਦਿਖਾਵਾਂ, ਦਿਖਾਉਣਾ।
ਕਿੰਨੇ ਪੈਸੇ ਦਾ? ਨਾ ਵਿਕੇ ਸਵਾ
ਸਵਾ ਨੂੰ ਛੱਡ ਕੇ
ਆਹ ਦੇਖੋ 2006 ਮਾਡਲ ਟਰੈਕਟਰ, ਟਰੈਕਟਰ ਦੇਖ ਲਓ ਵੀਰੋ, ਨੰਬਰ ਪਤਾ ਨਹੀਂ ਪੰਜਾਬ ਹੈ ਕਿ ਹਰਿਆਣਾ। ਆਹ ਟਰੈਕਟਰ ਹੈ ਜੀ, ਡੀਲਕਸ ਟਰੈਕਟਰ ਹੈਗਾ, ਟਾਇਰ 45 ਕੁ ਪੈਸੇ ਆ, ਮੋਰਾਲ ਮੂਰ ਠੀਕ ਹੈ। ਨਹੀਂ ਮੁੰਡਾ ਜਿਹਾ ਫਜੇ ਹੈਗੀ ਆ। 245 ਰੇਟ ਲਿਖਿਆ ਸੀ, 2.25 ਲੱਖ ਦਾ ਬੰਦਾ ਮੂੰਹੋਂ ਕਹਿੰਦਾ। ਦਿਖਾਉਣਾ ਤੁਹਾਨੂੰ ਵੀ ਕਿੰਨੇ ਪੈਸੇ ਲਾਏ ਆ, ਕਿੰਨੇ ਨਹੀਂ। ਵੀਡੀਓ ਨਾਲ ਬਣੇ ਰਹੋ ਅੰਤ ਤੱਕ। ਆਪਣੇ ਪੇਜ ਨੂੰ ਜਿਨ੍ਹਾਂ ਨੇ ਹਜੇ ਭਰਾਵਾਂ ਨੇ ਲਾਈਕ ਫੋਲੋ ਨਹੀਂ ਕੀਤਾ ਨਾ, ਲਾਈਕ ਫੋਲੋ ਤੇ ਸ਼ੇਅਰ ਕਰ। ਕੀ ਤੇਰਾ ਟਰੈਕਟਰ ਹੈ? ਨੰਬਰ ਕਿੱਥੋਂ ਦਾ?
ਨੰਬਰ ਹਰਿਆਣਾ।
ਹਰਿਆਣਾ ਨੰਬਰ ਹੈ, ਠੀਕ। ਕਿੰਨੇ ਕਹਤਾ ਤੁਸੀਂ? 2.25 ਕਹਤਾ। ਕਿੰਨੇ ਪੈਸੇ ਲਾਉਂਦੇ ਆ? ਕਿੰਨੇ ਉਹ ਕਿੰਨੇ ਲਾਉਂਦੇ ਆ?
2.25 ਦਾ। ਉਹ ਆਪਾਂ ਨੂੰ 2 ਲਾਈ ਜਾਂਦੇ।
2 ਲੱਖ ਰੁਪਇਆ, ਠੀਕ ਹੈ। 2 ਲੱਖ ਰੁਪਇਆ ਟਰੈਕਟਰ ਤਾਂ ਲੱਗੀ ਜਾਂਦਾ ਬਾਈ। ਹੋਰ ਬਹਿੰਦਾ ਕਰਦੇ ਹੋ ਸੌਦਾ, ਕਰੀ ਜਾਂਦਾ ਸਲਾਹ ਆੜੀ। ਹੁਣ ਦਿਖਾਉਣਾ ਤੁਹਾਨੂੰ। ਹੋਰ ਬਰਾੜ ਸਾਹਿਬ ਬਣਾਉਣ ਬਣੀ ਬੈਠਾ।
ਸਹੀ ਗੱਲ ਆ।
ਹਾਂ, ਲੈ ਬਾਈ,
ਤੇਰੇ ਮਾਮੇ ਦਾ ਮੁੰਡਾ ਮਾੜਾ ਮੋਟਾ ਕਰਦਾ ਸੀ।
ਕੀ ਫਰਕ ਕੀ ਆ ਦੁਖਦਾ ਹੁਣ ਤੁਹਾਡਾ? ਕੀ ਹੈ ਇਲਾਜ ਕਿਵੇਂ ਹੋਊ
ਤੁਹਾਨੂੰ ਸਵਾ ਦਾ
ਉਹ ਯਾਰ ਸਵਾ ਦਾ ਕਹਿੰਦਾ, 1.25 ਲੱਖ ਦਾ।
ਬਾਈ ਤੁਸੀਂ? ਹਾਂ
ਉਹ ਬਾਈ ਲਾਉਂਦੇ 2 ਲੱਖ।
ਸਵਾ ਲੱਖ ਦਾ।
ਬਾਈ ਯਾਰ ਦੇਖੋ
ਅਸੀਂ ਤਾਂ 90 ਹੀ ਲਾਇਆ ਸੀ, ਦੱਸਤਾ ਤੁਹਾਡੇ ਬੰਦੇ ਨੇ ਵਧਾਤਾ।
ਬਸ ਅਸੀਂ 10 ਸਕੋਰ ਵਧਾਵਾਂਗੇ ਸੌਦਾ ਹੋਇਆ ਯਾਰ।
ਬਾਈ ਕਰ ਯਾਰ, ਕਹਿ ਕੋ
ਕਹਿ ਕਹਿ ਕਿਵੇਂ ਕਰਾਵਾਂ ਹੁਣ ਜੇ? ਗੱਲ ਸੁਣੋ, ਗੱਲ ਸੁਣੋ, 2 ਲੱਖ 2000 ਦਾ ਟਰੈਕਟਰ ਬਰਾੜ ਸਾਹਿਬ, 2 ਲੱਖ 2000 ਦਾ ਟਰੈਕਟਰ
2 ਲੱਖ ਤੇ 2000 ਦਾ ਹੋ ਗਿਆ।
ਬਸ ਲਿਖਾ ਦੇ, ਉਹ ਲਿਖਾ ਦੇ, ਐਨ ਮਾਰ ਯਾਰ ਤੂੰ।
ਬਾਈ। ਇੱਕ ਮਿੰਟ ਬੇਨਤਾ, ਉਰੇ ਫੜਾ ਸਾਈ, ਓਏ ਉਰੇ ਫੜਾ। ਐਂ ਬਾਈ ਲਾਲਚ ਨਾ ਕਰ, ਚੁੱਪ ਕਰਕੇ ਜਾਂ ਤਾਂ ਮੱਥੇ ਲਾ ਲਾ ਬਾਈ, ਚੁੱਪ ਕਰਕੇ ਆਹ ਫੜ ਲਿਓ ਸਾਈ।
ਜਿਆਦਾ ਮੰਨਣੇ ਪਊਗੇ, ਪ੍ਰਧਾਨ ਆ ਮੰਡੀ ਦਾ।
ਉਹ ਨਾ ਲੋੜ ਨਹੀਂ ਭਰਾਵਾ ਇਹ ਜੀ ਪ੍ਰਧਾਨਗੀ ਦੀ, ਆਹ ਫੜ ਦੇ। 2 ਲੱਖ ਤੇ 5000 ਦਾ ਸੌਦਾ ਭਰਾ ਦੇ ਜਾਂ ਸਾਈ ਫੜਾ। ਨਹੀਂ ਨਹੀਂ, ਬਸ ਠੀਕ ਹੈ, ਠੀਕ ਹੈ, ਬਸ ਮੋੜ ਦੇ, ਮੋੜ ਮੋੜ ਦੇ, ਬਸ ਠੀਕ ਹੈ, ਲਿਖ ਦੇ ਬਰਾੜ ਸਾਹਿਬ, ਲਿਖ ਦੇ। ਐਵੇਂ ਨਹੀਂ ਨਹੀਂ ਮੋੜ ਦੇ ਬਸ। ਪੰਜੀ ਨਹੀਂ, ਪੰਜੀ ਨਹੀਂ, ਪੰਜੀ ਨਹੀਂ, ਨਹੀਂ ਨਹੀਂ, ਪੰਜੀ ਨਹੀਂ ਬਾਬਾ ਵਾਂਡ।
ਭਰ ਦੇ ਯਾਰ।
ਉਹ ਕੋਈ ਨਹੀਂ ਬਾ, ਹਾਂ ਨਾ ਬਸ ਯਾਰ, ਪੰਜੀ ਨਹੀਂ, ਬਸ ਚੁੱਪ,
ਸਾਈ ਲਿਓ।
ਆਈ ਦਾ ਸਾਡਾ 500।
ਉਹ ਦੇ ਦੇ, ਠੀਕ ਆ ਬਾਈ।
ਬਸ ਠੀਕ ਆ, ਹੋ ਗਿਆ। ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਫਾਇਦਾ ਨਹੀਂ, ਕੋਈ ਫਾਇਦਾ। ਉਹਨੇ ਫੜਾ ਫਿਰ ਆ ਲੈ ਬਾਈ, ਜੇ ਨਹੀਂ ਦਿੰਦਾ ਤਾਂ ਆਇਆ ਫਿਰ ਮਰੀ ਜਾਣਾ ਤੂੰ।
ਲੈਣਾ ਹੀ ਨਹੀਂ ਇੰਨੇ ਦਾ ਜਦੋਂ।
ਬਸ ਬਾਈ ਬਾਈ ਪੰਜੀ ਨਹੀਂ ਬਾਈ, ਬਸ ਮੋਰੀ ਵਾਲਾ ਪਿਆ ਨਹੀਂ ਬਾਈ, ਲੈ ਦੇ।
ਨਹੀਂ, 2-5 ਦਾ ਅਸੀਂ ਲੈਣਾ ਨਹੀਂ ਬਾਈ।
ਉਹ 2000 ਪਿੱਛੇ ਕੀ ਮਹਿੰਗਾ ਸੌਦਾ ਹੁੰਦਾ ਲੈਣ ਕਿ ਓਏ।
ਦਿੰਦਾ ਨਹੀਂ, ਤੁਸੀਂ ਲੈਂਦੇ ਨਹੀਂ। ਫਿਰ ਫੜਾ ਦੇ।
ਫਿਰ ਹਜ਼ਾਰ 2000 ਪਿੱਛੇ ਬੰਦੇ ਦਾ ਮਾਣ ਨਹੀਂ ਕਰ।
ਯਾਰ ਇਕੱਠਾ ਪਾਤਾ ਮਾਣ ਭੈਣਾ 190 ਤੋਂ 15 ਵਿੱਚ ਭਾਈ ਇਹਨਾਂ ਮਾਣ 1000 2000 ਦਾ ਮਾਣ ਹੁੰਦਾ ਪਤੰਦਰਾ।
ਦੇ ਲਓ ਭਾਈ 2000।
ਭਰਾ ਲੈ।
15 ਛੜਾ ਛੜਾ
2000 ਦਾ ਕੀ ਹੁੰਦਾ?
ਉਹ ਸਿਆਣਾ ਬਣਾ
ਉਹ ਲਿਖਾ ਲਓ, ਵਧੀਆ ਰੇਟ।
ਦੇਖ ਲਓ ਸੌਦਾ ਭਾਈ, ਥੋੜੇ ਜਿਹੇ ਪਿਛੜੇ ਰਹਿ ਗਏ ਭਾਈ।
ਨਹੀਂ,
ਲੈ ਸੌਦਾ ਹੋ ਗਿਆ ਭਾਈ 2 ਲੱਖ ਤੇ 5000 ਦਾ ਟਰੈਕਟਰ ਦਾ, 2 ਲੱਖ ਤੇ 5000 ਦਾ ਟਰੈਕਟਰ ਹੋ ਗਿਆ ਬਾਈ ਜੀ।
ਚਾਰ ਦਾ ਹੋ ਗਿਆ ਕਿ?
ਆਹ ਸੌਦਾ ਹੋਇਆ ਜੀ, ਵਧਾਈਆਂ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਕਿਵੇਂ ਤਲਵੰਡੀ ਸੌਦੇ ਹੁੰਦੇ ਆ ਜੀ, ਇਸ ਤਰ੍ਹਾਂ ਸੌਦੇ ਹੁੰਦੇ ਆ ਜੀ।